ਮੱਲ ਸਾਰੇ ਚੋਟੀ ਦੇ ਨੇ। ਆਓ ਕੌਣ ਬੱਲੇ ਬੱਲੇ ਕਰਵਾਊਗੀ? ਆ ਦੇਖਾਂਗੇ ਸਾਹਮਣੇ ਜਸ਼ਨ ਤੇ ਪਰ ਸਿਮਰਨ ਰਈਏ ਪਿੰਡ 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 ਵਾਲੀ। ਅੱਜ ਟਪਿਆਲੇ 'ਚ ਕਬੱਡੀ ਦਾ ਖਿੜਦਾ ਪੈਂਦਾ। ਉਹ ਕਹਿੰਦੇ ਸੂਈ ਦੀਆਂ, ਆਓ ਕਹਿੰਦੇ ਘੜੀ ਦੀਆਂ ਸੂਈਆਂ ਟਿਕ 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 ਟਿਕ
ਉਹ ਟਿਕ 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 ਕਰੀ ਜਾਂਦੀਆਂ ਰਈਏ ਵਾਲੀ ਸਿਮਰਨ, ਰਈਏ ਵਾਲੀ ਸਿਮਰਨ, ਔਰ ਰਈਏ ਵਾਲੀ ਸਿਮਰਨ ਨੇ ਕਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਔਰ ਕੁੜੀ ਨੇ ਇਸ ਸਮੇਂ ਟੌਪ ਦਾ ਜੱਫਾ ਲਾ ਕੇ ਔਰ ਬੱਲੇ ਬੱਲੇ ਕਰਵਾ ਦਿੱਤੀ ਹੈ। ਮੈਂ ਸਾਰੇ ਪਿੰਡ ਦੀ ਸੰਗਤ ਦਾ ਵਿਸ਼ੇਸ਼ ਤੌਰ ਦੇ ਉੱਪਰ ਵੱਡਾ ਧੰਨਵਾਦ ਕਰਦਾ ਕਿਉਂਕਿ ਤੁਹਾਡੇ ਸਹਿਯੋਗ ਤੋਂ ਬਿਨਾਂ ਸਾਧ ਸੰਗਤ ਜੀ ਇਹ ਮੇਲਾ ਸਫਲ ਨਹੀਂ ਸੀ ਹੋਣਾ। ਆਓ ਸਾਹਮਣੇ ਸਿੰਮੂ ਗਿੱਲ, ਔਰ ਕਬੱਡੀ ਭਾਰੀ ਹੈ, ਨੀਤੂ ਤਿਆਰ ਪਰ ਪੀਤੂ ਆਓ ਸਾਹਮਣੇ, ਆਓ ਸਾਹਮਣੇ
ਓਏ ਆ ਪੀਤੂ ਬਾਹਲੀ ਦੂਰ ਤੋਂ ਮੇਰੇ ਵੀਰੋ ਸੱਦੀ ਹੋਈ ਹੈ, ਪੀਤੂ ਹੈ ਕੋਟਰੇ ਵਾਲੇ। ਅੱਜ ਸਨਮਾਨ ਵੀ ਰਾਘਵ ਡੋਗਰੇ ਨੇ ਕਹਿੰਦੇ, ਆਓ ਕਹਿੰਦੇ 5100 ਦੀ ਨਗਦ ਰਾਸ਼ੀ ਨਾਲ ਦਿੱਤਾ ਹੈ। ਸਾਰਿਆਂ ਦਾ ਧੰਨਵਾਦ। ਆ ਸਾਡੇ ਅਜੇਪਾਲ ਵੱਲੋਂ ਸਿਮਰਨ ਦੇ ਲਈ ਵੱਡੇ ਮਾਣ ਪਿਆਰ ਆਇਆ। ਸਿਮਰਨ ਪੈਸੇ 200 ਰੁਪਏ ਪ੍ਰਾਪਤ ਕਰਦਾ। ਬਹੁਤ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾ ਮੇਰੇ ਵੀਰੋ ਅੱਜ ਦੇ ਵੱਡੇ ਮੇਲੇ ਤੇ ਪੁੱਜਣ ਦੇ ਲਈ। ਸਾਡੇ ਬਾਬਲ ਹੋਣਾ ਦਾ ਧੰਨਵਾਦ ਹੈ। ਸਾਰੇ ਸੱਜਣ ਮਿੱਤਰ ਆਏ ਹੈ। 18 ਅਗਸਤ ਨੂੰ ਗੋਪੀ ਕੁਹਾਲੀ ਅਮਰੀਕਾ ਜਾ ਵਸਿਆ ਭਰਾ ਕਹਿੰਦਾ ਵੀ ਸਿੰਮੀ ਗਿੱਲ ਲਾਵਾਂਗੇ। ਆਓ ਮੇਰੇ ਵੀਰੋ ਕੁਹਾਲੀ ਪਿੰਡ ਵਿੱਚ ਆਹ ਦੇਖਾਂਗੇ ਸਾਹਮਣੇ ਉਹ ਬੱਲੇ ਬੱਲੇ ਹੋਈ ਪਈ ਆ। ਇਹ ਜਸ਼ਨ ਤੇ ਉਹ ਬੱਲੇ ਬੱਲੇ ਹੋ ਗਿਆ ਮੁਕਾਬਲਾ। ਹੋਇਆ ਟੱਕਰ ਤੇ ਚੱਕਰ ਕਿਤੇ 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 ਹੁੰਦੇ ਆ।
ਚੜੀ ਬਗਲ ਤੇ ਭਰੀ ਬਗਲ, ਔਰ ਚੜੀ ਬਗਲ ਤੇ ਭਰੀ ਬਗਲ। ਔਰ ਕੁੜੀ ਨੇ ਕਹਿੰਦੇ ਸਿਰੇ ਦਾ ਜੱਫਾ ਲਾਤਾ ਹੈ, ਔਰ ਸਿਰੇ ਦਾ ਜੱਫਾ ਲਾ ਕੇ ਔਰ ਕੁੜੀ ਇਸ ਸਮੇਂ ਬੱਲੇ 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 ਕਰਾ ਗਈ ਹੈ। ਮੈਂ ਧੰਨਵਾਦ ਕਰਦਾ ਹਾਂ ਸਾਡਾ ਵੱਡਾ ਵੀਰ ਸ਼ੇਰੂ ਤੇ ਨਾਲ ਕਰਨਵੀਰ ਹੁਣੀ, ਉਹਨਾਂ ਭਰਾਵਾਂ ਦਾ ਵੱਡਾ ਧੰਨਵਾਦ ਹੈ। ਉਹ ਸਾਹਮਣੇ ਗੋਸ਼ਾ ਕਬੱਡੀ ਭਾਰੀ ਹੈ, ਗੋਸ਼ਾ ਦੀ ਰੇਡ ਹੈ। ਜਦੋਂ ਗੋਸ਼ਾ ਧਰਤੀ ਦੇ ਉੱਪਰ ਚੱਲਦੀ ਹੈ ਫਿਰ ਧਰਤੀ ਨੂੰ ਵੀ ਪਤਾ ਲੱਗਦਾ ਕੋਈ ਚੀਜ਼ ਚੱਲ ਰਹੀ ਹੈ। ਨੀਤੂ ਇਹਨੇ ਭੱਜ ਜਾਣਾ ਹੈ, ਨੀਤੂ ਇਹਨੇ ਭੱਜ ਜਾਣਾ ਹੈ।
ਇਹਨੇ ਭੱਜ ਜਾਣਾ।
ਐਡਾ ਮੱਲ ਫੜਨਾ ਕੋਈ ਸੌਖੀ ਗੱਲ ਥੋੜੀ ਹੈ।
ਇਹ ਬੈਲੀ ਪੜਦੇ ਨੇ ਅੱਜ ਦੇ ਨਿਆਣੇ ਬੱਲੀਏ,
ਨਹੀਂ ਅਸੀਂ ਤੋੜਦੇ ਨਹੀਂ ਖੁੰਡ ਹਾਂ ਪੁਰਾਣੇ ਬੱਲੀਏ।
ਪੁਰਾਣੇ ਬੱਲੀਏ। ਆਓ ਟਵਿੰਕਲ ਮੇਰੇ ਵੀਰੋ ਕਬੱਡੀ ਪਾਉਣ ਲਈ ਵਧੀ ਹੋਈ ਹੈ। ਉਧਰ ਪੀਤੂ ਦਾ ਦੋ ਜੱਫੇ ਰਾਘਵ ਡੋਗਰਾ ਤੇ ਸਾਡਾ ਮਣੀ ਟਪਿਆਲੇ ਵੱਲੋਂ ਆ ਸਾਜਨ ਪਡੋਰੀ ਵਾਲਾ ਕਹਿੰਦਾ ਵੀ 500 ਦੇ ਹੋਣਗੇ। ਆਓ ਮੇਰੇ ਵੀਰੋ ਪੀਤੂ ਦੇ ਦੋ ਜੱਫੇ ਆ ਦੇਖਾਂਗੇ ਸਾਹਮਣੇ, ਪਰ ਟਵਿੰਕਲ ਪੁਆਇੰਟ ਲੈ ਕੇ ਵਾਪਸ ਹੋਈ ਹੈ। ਅੰਮ੍ਰਿਤ ਕਹਿੰਦੇ ਲੋਕੋ ਗਿੱਲ ਦਾ ਸਨਮਾਨ ਹੋਣਾ ਮੇਰੇ ਵੀਰੋ ਸਾਡੇ ਮਹਾਵੀਰ ਹੋਣਾ ਵੱਲੋਂ, ਨਾਲ ਕਹਿੰਦੇ ਮੇਰੇ ਵੀਰੋ ਲਾਹੌਰੀਆ ਪਰਿਵਾਰ ਦਾ ਕਿਰਨ ਭਰਾ ਹੋਣਾ ਵੱਲੋਂ, ਅੱਜ ਕਹਿੰਦੇ ਅਮਰੀਕਾ ਵਾਲੇ ਜੱਜ ਵੱਲੋਂ ਵੱਡੇ ਮਾਣ ਪਿਆਰ ਹੋਣਗੇ ਮੇਰੇ ਵੀਰੋ ਸਾਰੇ ਕਬੱਡੀ ਖਿਡਾਰੀਆਂ ਦੇ। ਆ ਦੇਖਾਂਗੇ ਜੱਸੀ ਹੈ ਕਬੱਡੀ ਪਾਉਣ ਲਈ ਵਾਧੀ ਹੋਈ ਹੈ। ਚਾਰ ਖਿਡਾਰਨ ਤਿਆਰ ਬਰ ਤਿਆਰ। ਚਬਾਲ ਵਾਲੀ ਪੀਤੂ, ਆਓ ਮੇਰੇ ਵੀਰੇ ਇੱਕ ਨੀਤੂ ਹੈ, ਇੱਕ ਪੀਤੂ ਹੈ, ਇੱਕ ਕੋਟਲੇ ਵਾਲੀ ਹੈ, ਇੱਕ ਕਹਿੰਦੇ ਮੇਰੇ ਵੀਰੋ ਜ਼ਿਲ੍ਹੇ ਚਬਾਲ, ਜ਼ਿਲ੍ਹੇ ਅੰਮ੍ਰਿਤਸਰ ਤਰਨਤਾਰਨ ਵਾਲੀ ਚਬਾਲ ਤੋਂ ਚੱਲ ਕੇ ਆਈ ਹੋਈ ਹੈ। ਆਹ ਕਹਿੰਦੇ ਜ਼ਿਲ੍ਹੇ ਤਰਨਤਾਰਨ ਵਾਲੀ ਇਹਦਾ ਪੱਠੇ ਭੈਣੀ ਪਿੰਡ ਹੈ, ਦੁਨੀਆ ਸੱਪੋ ਕਹਿੰਦੀ ਹੈ, ਪਰ ਮਾਲੇ ਪਰਿਵਾਰ ਦੀ ਆਓ ਖਿਡਾਰਨ ਆਈ ਤੇ ਖਿਡਾਰਨ ਹੋ ਗਈ ਹੈ। ਉਹ ਵਾਜੇ ਆਉਂਦਾ ਸਵਾਦ ਤੇ ਤਾੜੀਆਂ ਜ਼ੋਰਦਾਰ।
ਉਹ ਟਪਿਆਲੇ ਵਾਲਿਓ, ਤਾੜੀਆਂ ਜ਼ੋਰਦਾਰ ਲਾ ਦਿਓ। ਮੇਲਾ ਕਿਹੜਾ ਪਿੰਡ ਵਿੱਚ ਰੋਜ਼ ਰੋਜ਼ ਹੋਣਾ ਹੈ, ਉਹਨੂੰ ਸੌ ਲੱਗੇ ਜਿਹੜਾ ਤਾੜੀਆਂ ਨਾ ਮਾਰੇ। ਟਪਿਆਲੇ ਵਾਲਿਓ, ਤਾੜੀਆਂ ਜ਼ੋਰਦਾਰ ਲਾ ਦਿਓ। ਇੱਧਰ ਆਉਂਦਾ ਸਵਾਦ ਆ। ਉਹ ਜੀਵੇ ਵਾਸਤੇ ਰਹੋ। ਉਹ ਪਿਆਰ ਹੈ ਤੁਹਾਡਾ। ਇੱਧਰ ਜੱਫਾ, ਇੱਧਰ ਜੱਫਾ, ਹੇ ਟੱਕਰ, ਹੇ ਟੱਕਰ ਸਿਰੇ ਦੀ, ਉਹ ਟੱਕਰ ਸਿਰੇ ਦੀ, ਉਹ ਟੱਕਰ ਸਿਰੇ ਦੀ। ਔਰ ਸਾਹਮਣੇ ਔਰ ਰੇਡਰ ਭੱਜ ਤੁਰੀ ਹੈ, ਧਾਵੀ ਭੱਜ ਤੁਰੀ ਹੈ। ਔਰ ਟਵਿੰਕਲ ਆ ਗਈ ਵੱਡੇ ਵੀਰਾ, ਕਰੀਂ ਗੱਲ।
ਆਓ ਦੇਖਾਂਗੇ ਸਾਹਮਣੇ ਟਵਿੰਕਲ ਆ ਗਈ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਅਗਲੇ ਮੈਚ ਦੀਆਂ ਟੀਮਾਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਵੀ ਉਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਆਹ ਦੇਖਾਂਗੇ ਸਾਹਮਣੇ ਟਵਿੰਕਲ ਤੇ ਦੂਸਰੇ ਬੰਨੇ ਮੇਰੇ ਵੀਰੋ ਪੁਆਇੰਟ ਲੱਗਦਾ ਵੀ ਟਵਿੰਕਲ ਆਪਣੀ ਟੀਮ ਦੇ ਹਿੱਸੇ ਜੋੜਦੀ ਹੋਈ ਹੈ। ਰਾਘਵ ਡੋਗਰੇ ਦਾ, ਜੱਗ ਮੋਹਨ ਅਮਰੀਕਾ ਵਾਲੇ ਦਾ।